ਖੰਨਾ ਪੁਲਿਸ ਨੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਗਰੋਹ ਦਾ ਕੀਤਾ ਪਰਦਾਫਾਸ਼। ਇਸ ਗਰੋਹ ਦੇ ਤਿੰਨ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਤਿੰਨੋਂ ਤਸਕਰ ਹਰਿਆਣਾ ਦੇ ਰਹਿਣ ਵਾਲੇ ਸਨ ਤੇ ਭੁੱਕੀ ਦਾ ਕੈਂਟਰ ਭਰ ਕੇ ਪੰਜਾਬ ਵਿੱਚ ਸਪਲਾਈ ਕਰਨ ਆ ਰਹੇ ਸਨ। ਸਮਰਾਲਾ ਪੁਲਿਸ ਨੇ ਇਹਨਾਂ ਨੂੰ ਨਾਕੇ ਤੋਂ ਕੀਤਾ ਗ੍ਰਿਫਤਾਰ। ਸਮਰਾਲਾ ਪੁਲਿਸ ਥਾਣਾ ਵਿੱਚ ਇਹਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤਾ ਗਿਆ। ਐਸਐਸਪੀ ਅਵਨੀਤ ਕੌਂਡਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਰਨਾਲਾ ਪੁਲਿਸ ਚੌਂਕੀ ਕੋਲ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਨੂੰ ਦੇਖਦੇ ਹੋਏ ਇਹਨਾਂ ਲੋਕਾਂ ਨੇ ਕੈਂਟਰ ਪਿੱਛੇ ਹੀ ਰੋਕ ਲਿਆ। ਜਦੋਂ ਪੁਲਿਸ ਨੂੰ ਇਹਨਾਂ ਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਕੈਂਟਰ ਕੋਲ ਪਹੁੰਚ ਕੇ ਜਦੋਂ ਕੈਂਟਰ ਦੀ ਤਲਾਸ਼ੀ ਲਈ ਤਾਂ ਕੈਂਟਰ ਵਿੱਚੋਂ ਪੰਜ ਕੁਇੰਟਲ ਭੁੱਕੀ ਬਰਾਮਦ ਹੋਈ। ਉਸ ਸਮੇਂ ਕੈਂਟਰ ਵਿੱਚ ਤਿੰਨ ਲੋਕ ਸਵਾਰ ਸਨ। ਤਿੰਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਜੀ, ਸਾਡੀ ਪਿਛਲੇ ਸਮੇਂ ਦੀ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਖੰਨਾ ਪੁਲਿਸ ਦੀ ਭੈੜੇ ਅਨਸਰਾਂ ਦੇ ਖਿਲਾਫ ਔਰ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਹੈ, ਉਹ ਇਸ ਸਾਲ ਵੀ ਕੰਟੀਨਿਊ ਚੱਲ ਰਹੀ ਹੈ। ਉਹਦੇ ਤਹਿਤ ਸਾਨੂੰ ਵਧੀਆ ਸਕਸੈਸ ਮਿਲੀ ਹੈ ਜੀ। ਉਹਦੇ 'ਚ ਸਾਨੂੰ ਖੰਨਾ ਪੁਲਿਸ ਨੂੰ ਨਸ਼ਾ ਸਪਲਾਈ ਕਰਨ ਵਾਲਾ ਜਿਹੜਾ ਅੰਤਰਰਾਜੀ ਅ, ਗਿਰੋਹ ਹੈ, ਉਹਦਾ ਪਰਦਾਫਾਸ਼ ਕੀਤਾ। ਇਹਦੇ 'ਚ ਸਾਨੂੰ ਪੰਜ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਅਲੋਂਗ ਵਿਦ ਤਿੰਨ ਦੋਸ਼ੀ। ਇਹਦੇ 'ਚ ਜਿਹੜੇ ਸਾਰੀ ਰਿਕਵਰੀ ਹੈ, ਇਹਦੀ ਸੁਪਰਵਿਜ਼ਨ ਐਸਪੀਡੀ ਪ੍ਰਗਿਆ ਜੈਨ ਮੈਡਮ ਨੇ ਕੀਤੀ ਹੈ, assisted by D S P D Pawan ji, D S P Samrala Jaswinder, incharge C I A inspector Aman Amanpreet, S H O Samrala Rao Varinder. ਸੋ ਇਹਦੇ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਕਿ ਵੀਹ ਜਨਵਰੀ ਨੂੰ ਜਿਹੜੀ ਥਾਣਾ ਥਾਣਾ ਸਮਰਾਲਾ ਦੀ ਪੁਲਿਸ ਪਾਰਟੀ ਹੈਗੀ ਹੈ, ਉਹ ਬਰਦਾਲਾ ਸਾਈਡ ਨਾਕਾਬੰਦੀ ਕਰ ਰਹੀ ਸੀਗੀ, ਜਦੋਂ ਉਹਨਾਂ ਨੂੰ ਇੱਕ ਕੰਟੇਨਰ ਸਮਰਾਲਾ ਸਾਈਡ ਤੋਂ ਆਉਂਦਾ- ਆਉਂਦਾ ਨਜ਼ਰ ਆਇਆ। ਅ, ਸ਼ੱਕ ਦੀ ਬਿਨਾ ਤੇ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉਹਦੇ 'ਚ ਤਿੰਨ ਨੌਜਵਾਨ ਸਵਾਰ, ਤਿੰਨ ਵਿਅਕਤੀ ਸਵਾਰ ਸੀਗੇ। ਉਹਨਾਂ ਦੀ ਕੰਟੇਨਰ ਹਰਿਆਣਾ ਦਾ ਨੰਬਰ ਸੀਗਾ H R thirty seven E three six seven eight। ਜਿਹੜੇ ਅ, ਉਹਦੇ 'ਚ ਬੰਦੇ ਸੀਗੇ, ਉਹਨਾਂ ਦੇ ਨਾਂ ਜਦੋਂ ਆਈਡੈਂਟੀਫਾਈ ਕੀਤੇ ਗਏ, ਇੱਕ ਨੇ ਆਪਣਾ ਨਾਂ, ਜਿਹੜਾ ਡਰਾਈਵਰ ਸੀ, ਅਮਰਜੀਤ ਸਿੰਘ ਦੱਸਿਆ, ਜਿਹੜਾ ਵਾਸੀ ਮੁਲਾਣਾ, ਅੰਬਾਲਾ, ਹਰਿਆਣਾ ਦਾ ਰਹਿਣ ਵਾਲਾ। ਦੂਜੇ ਨੇ ਆਪਣਾ ਨਾਂ ਹਿੰਮਤ ਸਿੰਘ ਦੱਸਿਆ, ਇਹ ਵਾਸੀ ਯਮੁਨਾ ਨਗਰ, ਹਰਿਆਣਾ ਦਾ ਹੈ। ਤੇ ਅ, ਜਿਹੜਾ ਅ, ਤੀਜਾ ਹੈ ਸਤਨਾਮ ਸਿੰਘ, ਇਹ ਵੀ ਹਰਿਆਣੇ ਦਾ ਹੀ ਪਿੰਡ ਮੁਲਾਣਾ ਦਾ ਰਹਿਣ ਵਾਲਾ ਹੈਗਾ। ਤੇ ਜਦੋਂ ਇਹਨਾਂ ਦੀ ਅ, ਗੱਡੀ ਦੀ ਤਲਾਸ਼ੀ ਲਈ ਕਿਹਾ ਗਿਆ ਤਾਂ ਦੇ ਸੈਡ ਕਿ ਅਸੀਂ ਆਪਣੀ ਕਿਸੇ ਗਜ਼ਟਿਡ ਅਫਸਰ ਤੋਂ ਹੀ ਕਰਾਵਾਂਗੇ। ਤੇ ਮੌਕੇ ਤੇ ਜਿਹੜੇ ਡੀਐਸਪੀ ਸਮਰਾਲਾ ਹੈ ਜਸਵਿੰਦਰ ਸਿੰਘ, ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਹੀ ਜਿਹੜੀ ਕੰਟੇਨਰ ਹੈ ਉਹਦੀ ਤਲਾਸ਼ੀ ਕੀਤੀ ਗਈ, ਜਿਹਦੇ ਵਿੱਚ ਸਾਨੂੰ ਪੰਜ ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ। ਉਸ ਬਿਹਾਫ ਤੇ ਐਫ ਆਈ ਆਰ ਨੰਬਰ ਸੋਲਾਂ ਡੇਟਡ ਵੀਹ ਜਨਵਰੀ ਦੋ ਹਜ਼ਾਰ ਬਾਈ under section ਪੰਦਰਾਂ ਇਕਾਸੀ ਪਚਾਸੀ N D P S Act ਦਰਜ ਕੀਤਾ ਗਿਆ ਸਮਰਾਲਾ ਸਮਰਾਲਾ ਥਾਣੇ 'ਚ। ਔਰ ਜਿਹੜੀ ਸਾਡੀ ਮੁੱਢ- ਮੁੱਢਲੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਕਿ ਇਹ ਰਾਜਸਥਾਨ ਤੋਂ ਲੈ ਕੇ ਆ ਰਹੇ ਸੀਗੇ ਜਿਹੜੀ ਅ, ਸੁੱਕੀ ਚੂਰਾ ਪੋਸਤ ਹੈ, ਤੇ ਅੱਗੇ ਇਹਨਾਂ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ 'ਚ ਇਹਨੂੰ ਸਪਲਾਈ ਕਰਨਾ ਸੀਗਾ। ਔਰ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਇੱਕ ਗੇੜਾ ਪਹਿਲਾਂ ਵੀ ਇਹਨਾਂ ਨੇ ਲਾਇਆ ਸੀ ਜਿਹੜਾ ਨਸ਼ੇ ਦਾ ਸਪਲਾਈ ਕਰਨ ਲਈ।
ਔਰ ਜਿਹੜਾ ਅਮਰਜੀਤ ਸਿੰਘ ਹੈ, ਉਹ ਟਰੱਕ ਡਰਾਈਵਰ ਹੈ। ਜਿਹੜਾ ਸਤਨਾਮ ਸਿੰਘ ਹੈ, ਉਹ ਉਹ ਗੱਡੀ ਦਾ ਮਾਲਕ ਹੈ ਔਰ ਜਿਹੜਾ ਹਿੰਮਤ ਸਿੰਘ ਹੈ, ਉਹ ਇਹਨਾਂ ਦੇ ਨਾਲ ਹੀ ਆਇਆ ਸੀਗਾ ਔਰ ਉਹ ਵੈਸੇ ਵੀ ਉਹ ਬੇਰੁਜ਼ਗਾਰ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਜਿਹੜੇ ਦੋ ਅਕਿਊਜ਼ਡ ਹੈਗੇ, ਅਮਰਜੀਤ ਸਿੰਘ, ਉਹਦੇ ਤੇ ਪਹਿਲਾਂ ਥਾਣਾ ਪਿੰਜੌਰ ਹਰਿ- ਹਰਿਆਣਾ ਵਿੱਚ ਚੌਦਾਂ ਕਿਲੋ ਭੁੱਕੀ ਦਾ ਆਲਰੇਡੀ ਇੱਕ ਪਰਚਾ ਦਰਜ ਹੈਗਾ ਤੇ ਜਿਹੜਾ ਹਿੰਮਤ ਸਿੰਘ ਹੈ, ਉਹਦੇ ਤੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਇੱਕ ਮੱਧ ਪ੍ਰਦੇਸ਼ 'ਚ ਐਨਡੀ ਦਾ ਪਰਚਾ ਹੋਇਆ ਸੀ, ਜਿਹਦੇ 'ਚ ਇਹਨੇ ਪੱਚੀ ਕਿਲੋ ਅਫੀਮ ਅ, ਦੀ ਰਿਕਵਰੀ ਸੀਗੀ। ਔਰ ਜਿਹੜਾ ਸਤਨਾਮ ਸਿੰਘ ਹੈ, ਉਹਦੇ ਤੇ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਕੋਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਅ, ਬਹੁਤ ਹੀ ਮੁਸਤੈਦੀ ਨਾਲ ਇਸ ਗੱਡੀ ਨੂੰ ਇੰਟਰਸੈਪਟ ਕਰਕੇ ਇੱਕ ਬੜੀ ਵੱਡੀ ਮਾਤਰਾ 'ਚ ਕਮਰਸ਼ੀਅਲ ਕੁਆਂਟੀਟੀ ਦੀ ਪੋਪੀ ਹਸਕ ਰਿਕਵਰ ਕੀਤੀ। I congratulate my team and I expect ਕਿ ਅਸੀਂ ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਇਸੀ ਤਰ੍ਹਾਂ ਨਸ਼ੇ ਦੇ ਖਿਲਾਫ ਕੋਈ ਨਾ ਕੋਈ ਆਪਣੀ ਰਿਕਵਰੀ ਕਰਦੇ ਰਹਾਂਗੇ। Thank you.